ਨਹੀਂ।
ਇਹ ਪਾਟ ਜਾਣਾ ਪਾਟ।
ਮੈਂ ਕਹਿੰਦਾ ਜੇ ਜ਼ੋਰ ਲਾ ਲਾ, ਇਹ ਨਹੀਂ ਪਾੜਦਾ।
ਆ ਚੱਕ, ਆ ਲੈ, ਆ ਲੈ। ਉਹ ਨਾ ਲੁੱਟ ਕਰਾਓ, ਨਾ ਲੁੱਟ ਕਰਾਓ, ਨਾ ਲੁੱਟ ਕਰਾਓ। ਇੱਧਰ ਆਓ, ਇੱਧਰ ਆਓ, ਇੱਧਰ ਆਓ। ਆ ਜਿਹੜੇ ਬਾਜ਼ਾਰ 'ਚ ਆ ਕੇ ਲੈਂਦੇ ਹੋ 10-10 ਹਜ਼ਾਰ ਰੁਪਏ 2 ਪੀਸ ਕੋਟ ਪੈਂਟ, ਉਹ Vakhra Style Jandiala Guru ਤੋਂ ਸਿਰਫ 2995 ਚ ਸਿਲਾਈ ਕਰਕੇ ਲੈ ਜਾਓ। 10,000 ਵਾਲਾ 2 ਪੀਸ ਕੋਟ ਪੈਂਟ 2995 ਚ ਸਿਲਾਈ ਕਰਕੇ ਲੈ ਜਾਓ। ਉਹ ਇੱਧਰ ਦੇਖੋ ਧਿਆਨ ਦੇ ਨਾਲ, ਚੀਜ਼ਾਂ ਦੇਖਿਓ ਧਿਆਨ ਦੇ ਨਾਲ ਵੀਰੋ, ਲੁੱਟਾਂ ਨਾ ਕਰਾਓ। 15-15 ਹਜ਼ਾਰ, 16-16 ਹਜ਼ਾਰ ਬਾਜ਼ਾਰ ਦਾ ਰੇਟ, ਸਾਡੇ ਕੋਲ ਆਓ 3760 ਦੇ ਵਿੱਚ 3 ਪੀਸ ਕੋਟ ਪੈਂਟ ਸਿਲਾਈ ਕਰਕੇ ਲੈ ਜਾਓ। ਓਏ ਆਹ ਦੇਖੋ, ਚਾਹੇ ਪਿੰਡਾਂ ਵਾਲੇ ਭਰਾ ਚਾਹੇ ਸ਼ਹਿਰਾਂ ਵਾਲੇ, ਤੁਸੀਂ ਕੱਪੜਾ ਦੇਖੋ ਬਾਈ, ਫੈਬਰਿਕ ਦੇਖੋ। ਜੋ ਫੈਬਰਿਕ ਤੁਹਾਨੂੰ Vakhra Style ਨੇ ਦੇਣਾ, ਐਨਕਾਂ ਲਾ ਲਾ ਕੇ, ਦੂਰਬੀਨਾਂ ਲਾ ਕੇ ਪੂਰੇ ਚਾਹੇ ਪੰਜਾਬ ਚਲ ਜਾਓ, ਇਹ ਚੀਜ਼ਾਂ ਮਿਲਣੀਆਂ ਨਹੀਂ। ਫੈਬਰਿਕ ਵੀ ਬੜਾ ਸੋਹਣਾ, ਬਟਨ ਵੀ ਬੜੇ ਸੋਹਣੇ, ਸਟਿਚਿੰਗ ਵੀ ਬੜੀ ਸੋਹਣੀ। ਤੁਸੀਂ ਲੈਣਾ ਤਰਸੇਮ ਜੱਸੜ ਵਾਲਾ, ਓਏ ਹੋਏ ਹੋਏ, ਬੁਲਬੁਲ ਦਾ ਬੱਚਾ ਘੈਂਟ ਕਰਾਇਆ, ਘੈਂਟ ਤਿਆਰ। ਕੈਨੇਡਾ, ਅਮਰੀਕਾ, ਇੰਗਲੈਂਡ ਤੱਕ ਦੇ ਭਰਾ ਸਾਡੇ ਕੋਲ ਆ ਕੇ ਲੈ ਕੇ ਜਾ ਰਹੇ ਆ। ਤੁਸੀਂ ਇੰਡੋ ਵੈਸਟਰਨ ਦੇ ਵਿੱਚ ਚਾਹੇ ਇਹਨੂੰ ਪੈਂਟ ਸ਼ਰਟ ਨਾਲ ਕਰ ਲਓ, ਚਾਹੇ ਤੁਸੀਂ ਕੁੜਤੇ ਪਜਾਮੇ ਨਾਲ ਕਰ ਲਓ, ਮੈਂ ਕਿਹਾ ਟੌਪ ਦੀ ਚੀਜ਼ ਕਰਕੇ ਦੇਵਾਂਗੇ ਤਿਆਰ। ਆਹ ਕੁੜਤਾ ਪਜਾਮਾ, ਕੁੜਤਾ ਪਜਾਮਾ ਬਾਜ਼ਾਰ ਦੇ ਵਿੱਚ 3-3 ਹਜ਼ਾਰ ਰੁਪਏ ਦਾ ਕੱਪੜਾ ਮਿਲਦਾ, ਸਾਡੇ ਕੋਲੋਂ 1400 ਰੁਪਏ 'ਚ ਕੁੜਤਾ ਪਜਾਮਾ ਸਿਲਾਈ ਕਰਕੇ ਲੈ ਜਾਓ। ਮਤਲਬ 700 ਰੁਪਏ ਦਾ ਗੀਜ਼ਾ ਕਾਟਨ ਦਾ ਕੁੜਤੇ ਪਜਾਮੇ ਦਾ ਕੱਪੜਾ, 700 ਰੁਪਇਆ ਸਿਲਾਈ, 1400 ਰੁਪਏ ਦੇਵਾਂਗੇ ਤਾਂ 1000 1000 1200 ਰੁਪਇਆ ਇਕੱਲੀ ਸਿਲਾਈ ਚੱਲਦੀ ਬਾਜ਼ਾਰ 'ਚ। ਬਾਸਕਟਾਂ ਵੀ ਬੜੀਆਂ ਸੋਹਣੀਆਂ, ਚਾਹੇ ਨਵਜੋਤ ਸਿੱਧੂ ਆ, ਚਾਹੇ ਸਲਮਾਨ ਖਾਨ, ਸੰਜੇ ਦੱਤ, ਮੈਂ ਕਹਿੰਦਾ ਸਾਰਾ ਹੀ ਆਹ ਕੱਪੜਾ ਪਾਉਂਦੇ। ਇਹਨੂੰ ਕਹਿੰਦੇ ਆ ਰਿੰਕਲ ਫਰੀ, ਲਚਕੇ ਵਾਲਾ ਕੱਪੜਾ। ਇਹ ਵੀ ਤੁਹਾਨੂੰ ਦਵਾਂਗੇ, ਸਲਵਾਰ ਸੂਟ ਬਣਾ ਲਿਓ, ਪਠਾਨੀ ਸੂਟ ਬਣਾ ਲਿਓ, ਆ ਜਾਓ। ਸੋ ਦੇਖੋ ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ, ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ, ਕਿੱਡਾ ਵੱਡਾ ਠਾਠਾ ਮਾਰਦਾ ਇਕੱਠ। ਆਹ ਦੇਖੋ ਸਾਡੇ ਭਰਾ ਦੂਰੋਂ ਦੂਰੋਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਏ ਆ ਪੰਜਾਬ 'ਚ, ਕਹਿੰਦੇ ਅਸੀਂ ਵੀ ਇੱਥੇ ਜਾਣਾ। ਆਹ ਆ ਗਏ ਮਾਲਵੇ ਤੋਂ, ਓਏ ਆਹ ਆ ਗਏ ਦੁਆਬੇ ਤੋਂ, ਮਾਝੇ ਤੋਂ, ਸਾਰਾ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ ਤੋਂ ਲੋਕ ਇੱਥੇ ਆ ਕੇ ਫਾਇਦੇ ਲੈ ਰਹੇ ਆ। ਤੁਸੀਂ 2995 2 ਪੀਸ ਕੋਟ ਪੈਂਟ ਦਾ ਕਹਿਦਾ, ਮੈਨੂੰ ਇਹ ਦੱਸੋ ਕੁਆਲਿਟੀ ਕਿੱਦਾਂ ਦੀ ਆ, ਮੈਨੂੰ ਇਹ ਦੱਸੋ ਰੰਗ ਕਿੰਨੇ ਕਾ, ਮੈਨੂੰ ਇਹ ਦੱਸੋ ਟੇਲਰਿੰਗ ਕਿੱਦਾਂ ਦੀ ਤੁਹਾਡੀ।
ਦੇਖੋ ਜੀ, ਕੁਆਲਿਟੀ ਧੜੱਲੇਦਾਰ, ਟੇਲਰਿੰਗ ਜ਼ਬਰਦਸਤ, ਕੱਪੜਾ ਏ ਕਲਾਸ। ਆਹ ਚੈੱਕ ਕਰ ਲਓ ਕੱਪੜੇ ਦੀ ਕੁਆਲਿਟੀ ਭਾਜੀ, ਚੈੱਕ ਕਰਵਾ ਦਿੰਨੇ ਆ। ਮੈਂ ਕਹਿੰਦਾ ਟੋਚਣ ਪਾ ਕੇ ਭਲਾਂ ਦੀ ਖਿੱਚ ਲਓ, ਇਹ ਕੱਪੜੇ ਨੂੰ ਹੋਣਾ ਹੀ ਕੱਖ ਨਹੀਂ।
ਇਹ ਪਾਟ ਜਾਣਾ ਪਾਟ।
ਮੈਂ ਕਹਿੰਦਾ ਜੇ ਜ਼ੋਰ ਲਾ ਲਾ, ਇਹ ਨਹੀਂ ਪਾੜਦਾ।
ਆ ਚੱਕ ਫੇ, ਆ ਲੈ, ਆ ਲੈ, ਆ ਲੈ, ਆ ਲੈ।
ਮੈਂ ਕਹਿੰਦਾ ਇਹਨੂੰ ਹੋਣਾ ਹੀ ਕੱਖ ਨਹੀਂ।
ਚਾਹੇ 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 ਕਹਿੰਦੇ ਟਰੈਕਟਰ ਪਾ ਕੇ ਲਓ, ਕੱਪੜੇ ਦੀ ਕੁਆਲਿਟੀ ਆ, ਕੁਆਲਿਟੀ ਕੱਪੜੇ ਦੀ।
ਓਏ ਭਾਜੀ, ਲੋਹਾ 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 ਪਿਘਲਾ ਕੇ ਕੋਟ ਪੈਂਟਾਂ 'ਚ ਪਾਤਾ।
ਕੋਟ ਪੈਂਟ ਜੇ ਪਾਤਾ ਆ ਇਟਾਲੀਅਨ ਕੱਪੜਾ ਆ ਚੱਕੋ ਭਾਜੀ। ਬਾਜ਼ਾਰਾਂ ਦੇ ਵਿੱਚ 15 15 20 20 ਹਜ਼ਾਰ ਦਾ ਕੋਟ ਪੈਂਟ ਬਣਾ ਕੇ ਦੇਈ ਜਾਂਦੇ ਆ, ਸਾਡੇ ਕੋਲ 4500 ਰੁਪਏ 'ਚ ਸੀ ਕੇ ਲੈ ਜਾਓ, ਚੱਕੋ।
ਕਹਿੰਦੇ ਇਟਾਲੀਅਨ ਫੈਬਰਿਕ ਬੜਾ ਚੋਟੀ ਦਾ ਲਿਆਂਦਾ ਚੁਣ ਚੁਣ ਕੇ,
ਬਿਲਕੁਲ ਭਾਜੀ, ਕਲਰ ਜਿੰਨੇ ਮਰਜ਼ੀ ਲੈ ਲਓ, ਰੰਗ ਜਿੰਨੇ ਮਰਜ਼ੀ ਲੈ ਜਾਓ, ਇੱਕ ਤੋਂ ਇੱਕ, ਚਾਹੇ ਡੋਬੀ ਲੈ ਜਾਓ ਭਾਜੀ। ਹਾਲੈਂਡ ਟੈਰੀ ਦਾ ਬ੍ਰਾਂਡ, ਓਏ ਇਟਲੀ ਦਾ ਬ੍ਰਾਂਡ ਆ, ਇਹ 5000 ਤੇ ਸੀ ਕੇ ਦੇ ਦਾਂਗੇ।
ਸਿਰਫ 5000 ਚ।
ਬਿਲਕੁਲ ਭਾਜੀ। ਭਾਜੀ ਸੀਆਰਾਮ ਦਾ ਕੋਟ ਪੈਂਟ ਓਏ 15 15 20 20 ਹਜ਼ਾਰ ਵਾਲਾ, ਉਹ ਲੈ ਜਾਓ, 6500 ਰੁਪਏ ਚ ਸੀ ਕੇ ਦੇ ਦਾਂਗੇ।
6500 ਰੁਪਏ ਦੇ ਦੂੰਗੇ।
ਬਿਲਕੁਲ ਭਾਜੀ। ਰੇਮੰਡ ਦਾ ਕੋਟ ਪੈਂਟ ਆ ਚੈੱਕ ਕਰੋ, ਓਰੀਜਨਲ ਰੇਮੰਡ ਦਾ ਕੋਟ ਪੈਂਟ। ਓਏ ਬਾਜ਼ਾਰਾਂ 'ਚ ਠੱਗੀ ਮਾਰੀ ਜਾਂਦੇ ਆ, ਕੋਈ ਰੇਮੰਡ 5000 ਦਾ ਦਈ ਜਾਂਦਾ, ਓਏ ਕੋਈ ਰੇਮੰਡ 6600 ਦਾ ਦਈ ਜਾਂਦਾ, ਪਰ ਗੱਲ ਸੁਣ ਲਓ, ਓਰੀਜਨਲ ਰੇਮੰਡ Vakhra Style 9800 ਰੁਪਏ ਦਿੰਦਾ, ਆਜੋ ਲੈ ਜਾਓ।
ਦੇਖੋ, ਇਸ ਵੇਲੇ ਸਾਡੇ ਕੋਲ ਪੱਗਾਂ ਦਾ ਸਭ ਤੋਂ ਵੱਡਾ ਬ੍ਰਾਂਡ ਆ, ਜਿਹਨੇ ਇਸ ਵੇਲੇ ਪੂਰੇ ਪੰਜਾਬ 'ਚ ਤਰਸੱਲੀ ਮਚਾਈ ਹੋਈ ਆ, ਡਿਵਾਈਨ ਦਸਤਾਰ। 550 ਤੋਂ ਵੱਧ ਰੰਗ, ਰੰਗ ਚਾਹੇ ਲਾਈਟ ਲੈ ਜਾਓ, ਚਾਹੇ ਤੁਸੀਂ ਡਾਰਕ ਲੈ ਜਾਓ, ਰੰਗਾਂ ਦੀ ਫੁੱਲ ਗਾਰੰਟੀ। ਜੇ ਰੰਗ ਫੇਟ ਹੋਵੇ, ਡੱਬ ਹੋਵੇ, ਝਿਰਕ ਹੋਵੇ, 3 ਮਹੀਨੇ 'ਚ ਬਦਲ ਕੇ ਨਵਾਂ ਲੈ ਜਾਓ।
ਉਹ ਸ਼ਰਟਾਂ ਦੇ ਵਿੱਚ ਵੈਰਾਈਟੀ ਚੈੱਕ ਕਰ ਲਓ, ਚਾਹੇ ਚੈੱਕ ਲੈ ਲਓ, ਚਾਹੇ ਲਾਈਨਿੰਗ ਲੈ ਲਓ, ਚਾਹੇ ਡੋਬੀ ਲੈ ਲਓ, 350 ਰੁਪਏ ਤੋਂ ਲੈ ਕੇ 3500 3600 ਤੱਕ ਦੀ ਟੌਪ ਦੀ ਸ਼ਰਟ ਮਿਲ ਜਾਂਦੀ ਆ। ਹੁਣ ਕੁੜਤੇ ਪਜਾਮੇ ਦੀ ਗੱਲ ਕਰਦੇ ਆ। ਸਾਡਾ ਨਵਜੋਤ ਸਿੰਘ ਸਿੱਧੂ ਭਰਾ ਕੁੜਤਾ ਪਜਾਮਾ ਪਠਾਨੀ, ਸਲਮਾਨ ਖਾਨ ਬਾਲੀਵੁੱਡ ਦਾ ਐਕਟਰ, ਸੰਜੇ ਦੱਤ, ਆ ਪੂਰਾ ਫੇਮਸ ਕੁੜਤਾ ਪਜਾਮਾ ਨਾ 5000 ਦਾ ਨਾ 6000 ਦਾ, ਓਰੀਜਨਲ ਕੁੜਤਾ ਪਜਾਮਾ 2400 ਰੁਪਏ ਚ ਲੈ ਜਾਓ।
ਸਿਰਫ 2400 ਦੇ ਦੇਣਾ।
2400 ਚ ਭਾਜੀ। ਰੰਗ ਕਲਰ ਜਿੰਨੇ ਮਰਜ਼ੀ ਲਾਈਟ ਲੈ ਲਓ, ਡਾਰਕ ਲੈ ਲਓ। ਹੁਣ ਕਲਰ ਕੁੜਤਾ ਪਜਾਮਾ ਸਾਡੇ ਕੋਲ ਗੀਜ਼ਾ ਫੀਲ ਦਾ ਕੁੜਤਾ ਪਜਾਮਾ 700 ਰੁਪਏ ਤੋਂ ਸ਼ੁਰੂ ਹੋ ਜਾਂਦਾ। ਰੰਗਾਂ ਵਿੱਚ ਹੀ ਨਿਗਾਹ ਮਾਰ ਲਓ, ਚਾਹੇ ਲੇਲਣ 'ਚ ਰੰਗ ਲੈਣੇ ਆ, ਚਾਹੇ ਗੀਜ਼ਾ 'ਚ ਲੈਣੇ ਆ, ਚਾਹੇ ਪੇਪਰ ਕਾਟਨ 'ਚ ਰੰਗ ਲੈਣੇ ਆ।
ਸੋ ਵਾਈਟ ਰੰਗ ਦੇ ਕੁੜਤੇ ਪਜਾਮੇ ਦੇਖ ਲਓ, ਬਹੁਤ ਤਰ੍ਹਾਂ ਦੀ ਵੈਰਾਈਟੀ ਆ, ਜਿਹੜਾ ਮਰਜ਼ੀ ਪੇਪਰ ਕਾਟਨ ਲੈ ਲੈਣ, ਰੇਮੰਡ। ਆਹ ਦੇਖੋ, ਓਏ ਹੋਏ ਹੋਏ, ਟੌਪ ਦੀਆਂ ਚੀਜ਼ਾਂ ਦੇ ਰਹੇ ਆ, ਟੌਪ ਦੀਆਂ।
ਓਏ ਭਾਜੀ ਆਹ ਚੈੱਕ ਕਰੋ, ਮੈਂ
ਬਾਈ ਮੈਂ ਰੇਮੰਡ ਦਾ ਲੈਣਾ ਕੁੜਤਾ ਪਜਾਮਾ, ਮੈਂ ਤੁਹਾਨੂੰ ਦੱਸਤੀ ਗੱਲ ਹੋਏ।
ਭਾਜੀ ਨਾ 2500 ਨਾ 2600, 1200 ਤੇ 75 ਰੁਪਏ ਚ ਲੈ ਜਾਓ ਰੇਮੰਡ ਦਾ ਕੁੜਤਾ ਪਜਾਮਾ।
ਆਹ ਦੇਖੋ, ਵੱਡੇ ਵੱਡੇ ਬ੍ਰਾਂਡ ਦੇ ਰਹੇ ਆ 1275 ਚ, ਬਾਜ਼ਾਰ 'ਚ 5-5000 ਰੁਪਇਆ ਲੈ ਕੇ ਲੋਕੀ ਤੁਹਾਨੂੰ ਲੁੱਟੀ ਜਾਂਦੇ ਆ।
ਦੇਖੋ ਜੀ ਦੇਖੋ, ਚੈੱਕ ਕਰੋ, ਚਾਹੇ ਬਾਸਕਟਾਂ, ਚਾਹੇ ਬਲੇਜ਼ਰ, ਚਾਹੇ ਲੌਂਗ ਕੋਟ, ਭਰਾ ਲੰਡਨ ਤੋਂ ਆ ਗਏ, ਇੰਗਲੈਂਡ ਤੋਂ ਆ ਗਏ ਆ। ਆਹ ਚੈੱਕ ਕਰੋ, ਆਹ ਸ਼ਾਨਦਾਰ ਬਾਸਕਟਾਂ ਦੇਖੋ ਕਿੰਨੀਆਂ ਲਗਜ਼ਰੀ ਬਣੀਆਂ ਹੋਈਆਂ। ਤੁਸੀਂ ਚੈੱਕ ਕਰੋ, ਵੂਲ ਦੇ ਬਲੇਜ਼ਰ ਬਣਾ ਲਓ, ਚਾਹੇ ਡੀਸੀ ਸਾਹਿਬ ਆ, ਚਾਹੇ ਐਸਪੀ ਸਾਹਿਬ ਆ, ਤੁਹਾਡੇ ਵਾਸਤੇ ਲਗਜ਼ਰੀ ਚੀਜ਼ਾਂ ਲੈ ਕੇ ਆਏ ਆ। ਸ਼ੇਰਵਾਨੀ ਜਿਹੜਾ ਬਾਜ਼ਾਰਾਂ 'ਚ 10-10 12-12 ਹਜ਼ਾਰ ਰੈਂਟ ਆ, 6000 6500 'ਚ ਸੀ ਕੇ ਲੈ ਜਾਓ।
ਚਾਹੇ ਤੁਸੀਂ ਜਾਗੋਆਂ ਦੇ ਨਾਲ ਪਾਰਟੀਆਂ, ਜਿਹੜਾ ਸਾਡੇ ਭਰਾ ਕਹਿੰਦੇ ਆ ਬਈ ਅਸੀਂ ਥੀਮ ਬਣਾ ਕੇ ਜਾਣਾ, ਇੱਕੋ ਹੀ ਨਾਲ ਦੇ 10-10 ਬਣਾਉਣੇ ਆ, 12-12 ਬਣਾਉਣੇ ਆ, ਲੈ ਜਾਓ ਭਾਜੀ ਬਣਾ ਕੇ, ਸਾਡੇ ਕੋਲ ਤਾਂ ਸਾਰਾ ਕੁਝ। ਜਿੱਦਾਂ ਕਹਿੰਦੇ ਕੜਾਈ 'ਚ ਘਿਓ ਪਾਤਾ, ਘੇ ਲਾ ਲਾ ਕੇ ਤੁਹਾਨੂੰ ਤੜਕੇ ਲਾ ਲਾ ਮਾਲ ਦੇਈ ਜਾਣਾ। ਆਹ ਦੇਖੋ ਟੌਪ ਦੀਆਂ ਵਧੀਆ ਵਧੀਆ ਵੈਰਾਈਟੀਆਂ, ਛੇਤੀ ਆ ਜਾਓ, ਬਾਜ਼ਾਰ 'ਚ ਆ ਕੇ ਲੁੱਟ ਨਾ ਕਰਾਓ।
Vakhra Style ਬਣਾਊਗਾ ਸਾਡੀ ਵੱਖਰੀ ਲੁੱਕ, Vakhra Style ਸਾਡੀ ਕੱਢੂਗਾ ਵੱਖਰੀ ਟੋਰ, Vakhra Style ਬਚਾਊਗਾ ਸਾਡੇ ਪੈਸੇ।
ਬਿਲਕੁਲ, ਸਾਡੇ ਕੋਲ ਕੋਟ, ਓਏ ਭਾਜੀ, ਕੱਲੇ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ ਨਹੀਂ, ਸਾਡੇ ਕੋਲ ਲੇਡੀ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਫੁਲਕਾਰੀਆਂ, ਸ਼ਾਲ, ਕੰਬਲ, ਸਾਰਾ ਕੁਝ ਹੀ ਇੱਕ ਛੱਤ ਹੇਠਾਂ ਮਿਲਣਾ ਤੇ ਫਾਇਦੇ ਡਬਲ ਹੋਣੇ ਆ।
ਵਿਆਹ ਚਾਹੇ ਮੁੰਡੇ ਦਾ, ਵਿਆਹ ਚਾਹੇ ਕੁੜੀ ਦਾ, ਦੋਨੇ ਹੀ ਆ ਜਾਓ, ਵੱਡੇ ਫੇਰ ਕਰਕੇ ਭੇਜਾਂਗੇ, ਇਸ ਗੱਲ ਦੀ ਲਿਖ ਕੇ ਗਾਰੰਟੀ ਦੇ ਦਿਆਂਗੇ। ਆ ਜਾਓ, ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣ ਕੇ ਲੈਣੀ ਤਾਂ।